ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
ਇੰਗਲੈਂਡ ਦੇ ਖੇਡ ਮੈਦਾਨਾਂ ਅੰਦਰ ਦਸ ਹਜ਼ਾਰ ਪਾਉਂਡ ਦੇ ਕਹਿੰਦੇ ਪੰਜ ਜੱਫੇ ਲਾਉਣ ਵਾਲਾ ਮੇਰੇ ਵੀਰੋ ਜਲਾਲਪੁਰੀਆ ਪਾਲਾ ਆ ਗਿਆ। ਜਿਹੜੇ ਪਾਲੇ ਦੀ ਖੇਡ ਨੂੰ ਪਸੰਦ ਕਰਦੇ, ਇੱਕ ਵਾਰੀ ਤਾੜੀਆਂ ਵੱਜ ਗਈਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਕਦੇ ਕਰੇਜ ਨਹੀਂ ਜਾਂਦਾ ਨਹੀਂ ਅਠਾਰਾਂ ਟਾਇਰਾਂ ਟਰਾਲੇ ਦਾ, ਆਹ ਦੁਨੀਆ ਦੇ ਵਿੱਚ ਦਬਕਾ ਚੱਲਦਾ ਕਮਲੀਏ ਜਲਾਲਪੁਰ ਵਾਲੇ ਪਾਲੇ ਦਾ। ਆਹ ਦੁਨੀਆ ਦੇ ਵਿੱਚ ਦਬਕਾ ਚੱਲਦਾ ਕਮਲੀਏ ਜਲਾਲਪੁਰ ਵਾਲੇ ਪਾਲੇ ਦਾ। ਅੱਜ ਕਹਿੰਦੇ ਵੀਹ ਤੋਂ ਤੀਹ ਦੇ ਲਗਭਗ ਖੇਡ ਮੇਲੇ ਹੋਣੇ ਆ, ਪਰ ਸਭ ਤੋਂ ਖਿੱਚ ਦਾ ਕੇਂਦਰ ਸ੍ਰੀ ਗੁਰੂ ਨਾਨਕ ਦੇਵ ਜੀ ਸਪੋਰਟਸ ਕਲੱਬ ਪਿੰਡ ਮਾਨਕ ਘੁੰਮਣਾ ਦੀ ਧਰਤੀ ਦਾ ਸੰਮੀਪੁਰ ਜੀ ਪੁੱਜੇ।
ਦੁਨੀਆ ਵੇਖਣਾ ਚਾਹੁੰਦੀ ਹੈ ਯਾਰ ਚਾਰ ਜਾਫੀਆਂ ਦੇ ਵਿੱਚੋਂ ਹੁਣ ਕਿਹੜਾ ਖਿਡਾਰੀ ਬੱਲੇ ਬੱਲੇ ਕਰਵਾਵੇਗਾ, ਇਹ ਵਕਤ ਦੱਸੇਗਾ। ਪਈ ਫਿਰ ਰੇਡ ਤੇ ਅਣਦਾਣੇ ਵਾਲਾ ਬੋਪਰੀਆ ਹੁਸ਼ਿਆਰ ਹੈ, ਜਲਾਲਪੁਰੀਆ ਪਾਲਾ। ਆਓ ਸਾਹਮਣੇ ਜਲਾਲਪੁਰੀਆ।
ਹਾਓ ਨਹੀਂ ਰੀਸਾ। ਲਓ ਜਲਾਲਪੁਰੇ ਪਾਲੇ ਨੇ ਕਹਿੰਦੇ ਸਿਰੇ ਵੀਰ ਨੂੰ ਬੇਨਤੀ ਹੈ, ਪਲੀਜ਼ ਉਹ ਜਨਰੇਟਰ ਲਵੇ ਚਲਾ ਜਾਵੇ। ਜਨਰੇਟਰ ਵਾਲਾ ਵੀਰ ਜਿੱਥੇ ਵੀ ਆਵਾਜ਼ ਸੁਣਦਾ ਹੈ, ਇਸੇ ਵਾਲਾ ਕਰ ਦੇਗਾ।
ਲਓ ਜਲਾਲਪੁਰੀਆ ਪਾਲਾ, ਆਓ ਸਾਹਮਣੇ ਫੜਿਆ ਹੋਇਆ ਗੋਟੇ। ਆ ਬੱਲੇ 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 ਬੱਲੇ, ਆ ਫੜੇ ਜਲਾਲਪੁਰੀਆ ਪਾਲੇ ਦੇ ਵਿਰਲੇ ਹੀ ਨੇ ਛੁੱਟਦੇ ਕਿ ਜੱਟ ਹਾਥੀ ਤੇ ਗੱਗੂ।
ਨੌਜਵਾਨ ਹੁਣ ਵੇਖਦਾ ਵੀ ਚਾਰਾਂ ਦੇ ਵਿੱਚੋਂ ਕਿਹੜਾ ਨੌਜਵਾਨ ਸੋਨੂੰ ਰਾਏਪੁਰ ਭੈਣ ਦੀ ਧਰਤੀ ਦਾ। ਲਓ ਮੁਕਾਬਲਾ ਜਲਾਲਪੁਰੇ ਪਾਲੇ ਦਾ ਹੋ ਗਿਆ। ਕਈ ਦਿਨਾਂ ਤੋਂ ਬਾਅਦ ਅੱਜ ਜੱਟ ਮੈਦਾਨ ਦੇ ਵਿੱਚ ਉਤਰਿਆ ਮੇਰੇ ਵੀਰੋ। ਲਓ ਵੇਖਦੇ ਵੀ ਇਸ ਸਮੇਂ ਟੱਕਰ ਵੇਖਣ ਜੋਗਾ, ਭਿੜਦੇ ਨੇ ਸਾਹਨ, ਕਹਿੰਦੇ ਜ਼ੋਰ ਲੱਗੂ ਪੱਟਾਂ ਦਾ, ਕੱਢ ਲਵੀਂ ਟਾਈਮ ਮੇਲਾ।